ਬੋਲੇ ਬਾਸ ਬੋਲੇ ਬਾਸ ਆਈ ਜੀ ਸਾਡੇ ਭਰਾ ਲਈ ਸਿੱਧੂ ਮੂਸੇ ਵਾਲੇ ਲਈ ਇਹ ਜਰੂਰ ਸਾਡੀ ਫੜਾ ਜੀ ਪਲੀਜ਼ ਤੁਸੀਂ ਕੋਈ ਵਿਚੋਟੇ ਪੇੜਿਆ ਚਲਾਉਣੇ ਹਾਇਸ ਦਾ ਇਜਾਜ਼ਤ ਪਾ ਕੇ ਸੱਚੀ ਨਮਸਕਾਰ ਲੈ ਕੇ ਜਲੂਰ ਬਾਗਪਾਪੂ ਗੋੜਾ ਧੰਨਵਾਦ ਗੋੜਾ ਦੱਸ ਬਹੁਤ ਅੱਛੀ ਬਹੁਤ ਅੱਛੀ ਆਲੋ ਲੈ ਵੱਡੇ ਭਾਈ ਸਾਡੇ ਸੱਚੀ ਗਾਲਾਂ ਪੈ ਗਈਆਂ ਅਸੀਂ ਲੇਟ ਹੋ ਗਏ ਬਾਈ ਨੇ ਸਾਨੂੰ ਇੱਥੇ ਮੋੜ ਤੇ ਨਾਕਾ ਲੱਗਿਆ ਬਈ ਬਾਈ ਨੇ ਘੇਰ ਲਿਆ ਬਾਈ ਕਹਿੰਦਾ ਵੀ ਜਾਣ ਤਾਂ ਨਹੀਂ ਦਿੰਦੇ ਫਿਰ ਅਸੀਂ ਕਹਾਂ ਬਾਈ ਅਸੀਂ ਲੇਟ ਹੁੰਨੇ ਆਂ ਵੀ ਸਾਨੂੰ ਚੱਲ ਜਾਣ ਦਿਓ ਬਾਈ ਕਹਿੰਦਾ ਬਾਈ ਉਹ ਖੜ ਜਾ ਹੁਣ ਤੈਨੂੰ ਮੈਂ ਫਿਰ 10 ਮਿੰਟ ਖੜਾ ਕੇ ਫਿਰ ਜਾਣ ਦੇ ਤੇ ਚਲੋ ਜੀ ਅਸੀਂ ਆ ਗਏ ਫਿਰ ਮੈਂ ਕਹਾਂ ਬਾਈ ਨਾਕਾ ਕਿੰਨੇ ਵਜੇ ਤੱਕ ਹੈ ਕਹਿੰਦਾ ਜਿੰਨੇ ਵਜੇ ਤੱਕ ਤੂੰ ਕਹਿ ਦੇਗਾ ਉਨੇ ਵਜੇ ਤੱਕ ਲਾ ਦਾਂਗੇ ਮੈਂ ਚੱਲ ਬਾਈ ਅਸੀਂ 5 6 ਵਜੇ ਵਜੇ ਤੱਕ ਮੋੜਦੇ ਹੋਏ ਆਉਨੇ ਆ ਬਾਈ ਕਹਿੰਦਾ ਉੱਥੇ ਹੀ ਰਵਾਂਗੇ ਅਸੀਂ ਤੂੰ ਆ ਜੀ ਤੇ ਹੁਣ ਬਾਈ ਦਾ ਜੀ ਨਹੀਂ ਲੱਗਿਆ ਹੋਰੇ ਆ ਗਿਆ ਸਪੈਸ਼ਲ ਮੀਲ ਬਹੁਤ ਥੈਂਕ ਜੋਪਾਲ ਜਿੰਦਾਬਾਦ ਬਹੁਤ ਥੈਂਕ ਯੂ ਬਟ